ਹੁਣੇ ਉਹ ਫਲੈਂਗ ਆ ਗਈ ਜੇ।
ਓਏ ਸਿੱਧੇ ਹੋ, ਸਿੱਧੇ। ਉਹ ਫਲਾਣ, ਸਿੱਧੇ ਹੋ, ਸਿੱਧੇ।
ਓਏ ਆਹ ਤੇ ਮੀਂਹ ਵਰ ਗਿਆ ਪਰਚੀਆਂ ਦਾ।
ਪਰਚੀ ਨਹੀਂ ਹੋਣੀ ਚਾਹੀਦੀ ਕਿਸੇ ਕੋਲ।
ਝੂਠ ਮਾਰਿਆ ਸੀ।
ਉਹ ਕਿਹੜਾ ਤੂੰ? ਓਏ ਅਸੀਂ ਤੇਰੇ ਮਖੌਲੀ ਆ, ਹੁਣੇ ਤਰਾਹ ਕਰਕੇ ਰਾਤਾ ਈ। ਵੇਖ ਦੰਦ ਕਿਦਾਂ ਕੱਢਦਾ ਚਵਾਣਾ ਦੇ ਵੀ ਯਾਰ ਕੇ। ਕਿਹਦੇ ਨਾਲ ਆਏ ਜੇ? ਕੋਈ ਨਹੀਂ, ਇਹਨਾਂ ਨੂੰ ਤੇ ਮੈਂ ਮਰਾਉਣਾ ਝੂਠ। ਉਹ ਮੁਲਾਜ਼ਮ ਸਾਹਿਬ, ਤੁਸੀਂ ਇੱਥੇ ਬੈਠੇ ਜੇ, ਆ ਪਿੱਛੇ ਵੇਖੋ ਕੀ ਬਣ ਡਿਆ।
ਉਹ ਕੀ ਬਣ ਡਿਆ ਵਾ, ਵੇਖ ਲੈਨੇ ਆ, ਚਲੋ।
ਇੱਧਰ ਆਓ, ਉੱਥੇ ਨਾ ਮੇਲਾ ਲੱਗਾ ਵਾ।
ਚਲੋ ਚਲੋ।
ਲੈ ਪਾਪਾ, ਕੱਢ ਪਰਚੀਆਂ ਦਈਏ।
ਉਹ ਪਰਚੀ ਤੈਨੂੰ ਸੌਦੇ ਵਾਲੀ ਦੇ ਨਾ, ਮੇਰੇ ਕੋ ਨਹੀਂ ਹੈਗੀ ਕੋਈ ਵੀ ਪਰਚੀ ਪੁਰਚੀ, ਤੇਰੇ ਕੋ ਹੀ ਸਾਰਾ ਕੁਝ।
ਆਹ ਵੇਖੋ ਕੀ ਬਣ ਡਿਆ ਇੱਥੇ। ਹੁਣੇ ਕੋਈ ਆ ਗਿਆ, ਆਪਣੀ ਤੇ ਆ ਗਈ ਨਾ ਨੌਕਰੀ ਖਤਰੇ 'ਚ।
ਉਹ ਇਹ ਕੀ ਬਣ ਡਿਆ ਵਾ? ਉਹ ਬੜੀ ਹੋ ਗਈ ਆ। ਓਏ ਆਇਓ, ਤੁਹਾਨੂੰ ਦੱਸਦੇ ਆ ਕਿਹੜੀ ਧਾਰਾ ਲੱਗਦੀ ਆ। ਚਲੋ ਲੱਗੋ ਅੱਗੇ।
ਚਲੋ।
ਚਲੋ ਜੀ, ਚਲੋ ਚਲੋ।
ਵੇਖ ਕਿਦਾਂ ਇਹਨਾਂ ਨੇ ਪਰਚੀਆਂ ਦਾ ਢੇਰ ਲਾਇਆ ਮਗਰ।
ਚੱਲ।
ਉਹ ਤੇਜਾ, ਆ ਕੀ ਹੋ ਗਿਆ? ਪੁਲਿਸ ਤੇ ਆਪਣੇ ਨਾਲ ਨਹੀਂ?
ਪਾਪਾ, ਪੁਲਿਸ ਕਿਸੇ ਦੀ ਸਕੀ ਆ? ਇਹਦੀ ਤੇ ਯਾਰੀ ਵੀ ਮਾੜੀ ਆ ਤੇ ਦੁਸ਼ਮਣੀ ਵੀ।
ਸਹੀ ਕਿਹਾ ਸੀ ਸਿਆਣਿਆਂ ਨੇ।
ਹਾਂ।
ਓਏ ਚਲੋ ਚਲੋ, ਬੋਰਡ ਥੱਲੇ।